ਪਿੰਡ ਕਿਹਾ ਪਿੰਡ ਪੋਹ ਜਾਣੇ ਆ ਪ੍ਰਧਾਨ ਸ਼ਰਕ ਦੇ ਹਾਂ ਮੈਂ ਗੱਡੀ ਜਾਣੇ ਆ ਮਗਰ ਨਾਲ ਐਕਸੀਡੈਂਟ ਹੋਇਆ ਮੈਂ ਬਾਈ ਸਕੂਟਰੀ ਤੇ ਆਇਆ ਤੈਨੂੰ ਕੋਈ ਦੇਹ ਮੁੰਡੇ ਕਲਾ ਕਰ ਗਿਆ ਐਕਸੀਡੈਂਟ ਹੋਇਆ ਮਗਰ ਆਇਆ ਜਿੱਗੇ ਤੇ ਸਟੇਵਰ ਭੱਜ ਗਿਆ ਬੱਸ ਵਾਲਾ ਜਦੋਂ ਮੈਂ ਲਾਦੀ ਤੇ ਲੈ ਗਿਆ ਵੀਰ ਭਾਈ ਕਿਤੇ ਵੱਜਨੇ ਬੱਸ ਲਾਗ ਲੰਦੀ ਹੈ ਖਾਨੀ ਭਾਈ ਕੀ ਮਸਲਾ ਕੀ ਸਾਰਾ ਇਹ ਤੇ ਭਾਜੀ ਐਕਸੀਡੈਂਟ ਹੋ ਗਿਆ ਪੂਨੇ ਲੱਗ ਗਏ ਥੂਂਗੇ ਪਿੰਡ ਲੱਗ ਗਏ ਹੋਇਆ ਇੱਕ ਇਹਨਾਂ ਦੀ ਬੇਟੀ ਛੋਟੀ ਜੀ ਆ 4-5 ਸਾਲ ਦੀ ਸ਼ੀਰਤ ਬੱਚੀ ਆ ਤੇ ਸੁਨੀਤਾ ਕੋਰ ਇੱਕ ਲੇਡੀ ਜੀ ਆ ਤੇ ਹੀ ਰਾਸੇ ਹੀ ਰਾਮ ਸਿੰਘ ਤੇ ਮੇਵਾ ਸਿੰਘ ਜਿਹੜਾ ਹੈ ਹੀ ਰਾਮ ਸਿੰਘ ਚਲਾਉਂਦਾ ਹੈ ਆਪਣੇ ਮੋਟਰਸਾਈਕਲ ਤੇ ਸੱਤੀ ਤੇ ਸੁਨੀਤਾ ਤੇ ਬੱਚੀ ਇਹਨਾਂ ਨੇ ਮੋਟਰਸਾਈਕਲ ਤੇ ਬੈਠੇ ਇਹਨਾਂ ਨੂੰ ਜੱਦ ਹੋ ਗਈ ਤੇ ਨਾਂ ਵੀ ਹੋ ਗਈ ਇਹ ਹੋਇਆ ਕਿ ਤਰਾ ਐਕਸੀਡੈਂਟ ਪਤਾ ਲੱਗਾ ਪੁੱਛ ਹਾਂਜੀ ਐਕਸੀਡੈਂਟ ਮੋਟਰਸਾਈਕਲ ਗੱਡੀ ਦਾ ਅਲ バス ਸਕੂਲ ਬੱਸ ਦਾ ਅੱਛਾ ਹੁਣ ਕੀ ਕਾਰਵਾਈ ਕਰੇਗੇ ਹੁਣ ਜੋ ਬੰਦੀ ਕਾ្វី ਕਰਾਂਗੇ ਜੀ ਕੀ ਮਤਲਬ ਹੈ ਫਟੜਿਆ ਕੋ ਡਰਾਈਵਰ ਨਾਲ ਫਟੜਿਆ ਨਹੀਂ ਜੀ ਦਹਿਲ ਭੱਜ ਗਿਆ ਮੋਟਰ ਹਾਂਜੀ ਪੋਸਟਮਾਰਟ ਕਰਾਂਗੇ ਜਿਹੜਾ ਬੰਦਾ ਆਪਣਾ ਫਟੜਿਆ ਉਹਦਾ ਇਲਾਜ ਕਰਾਵਾਂਗੇ ਮੋਟਰਸਾਈਕਲ ਕਿੰਨੇ ਸਵਾਰ ਸੀ ਲੱਗਦੇ ਚਾਰ ਜਣੇ ਜੀ ਸੱਚੀ ਬਾਤ ਤੇ ਨੈੱਟ ਹੋ ਗਈ ਤੇ ਨਾਲੀ ਹੋ ਗਈ ਹਾਂ ਕੋਈ ਨਾਲੀ ਨਾਲ ਚੱਲਦੀ ਬਾਤ ਹੈ ਕੀ ਦਮ ਸੀ ਆ ਜੀ ਤੇ ਇੱਕ ਸੱਤੀ ਕੌਰ ਆ ਤੇ ਸ੍ਰੀਤਾ ਇਹ ਬੱਚੀ ਜੀ ਸੀ ਇੱਥੇ ਆ ਗੁਰਵੇ ਲੱਗੇ ਪੈਂਟ ਪੁੰਗੇ ਜਰਾ ਹਾਂਜੀ ਕਾਜ ਪੱਤਰ ਵੇਖਾਂਗੇ ਜੇ ਨਾ ਗੱਡੀ ਦਾ ਕੋਕਾਰ ਆਪਣੇ ਕਾਜ ਹੋਏ ਜਾਂ ਮਾਲਕ ਦਾ ਨਾਮ ਵਿੱਚ ਆਉਂਦਾ ਹੈ ਤਾਂ ਜ਼ਰੂਰ ਕਰ ਲਈ ਹੋਵੇਗੀ